ਸੋਸ਼ਲ ਮੀਡੀਆ ਤੇ ਨਿੱਤ ਦਿਨ ਕੋਈ ਨਾ ਕੋਈ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ ਤੇ ਅੱਜ ਇੱਕ ਚੀਜ਼ ਦਿਖਾਉਂਦੇ ਯਾਰ ਤੁਹਾਨੂੰ ਦੋਸਤੋ। ਆਹ ਵੀਡੀਓ ਜਿਹੜੀ ਨਾਲ ਚੱਲੀ ਜਾਂਦੀ ਹੈ, ਪਹਿਲਾਂ ਤਾਂ ਇਹ ਦੇਖੋ ਵੀ ਇਹ ਚੀਜ਼ ਕਦੇ ਤਾਂ ਹੱਥ ਦੇ ਵਿੱਚ ਠੋਸ ਬਣ ਜਾਂਦੀ ਹੈ ਤੇ ਕਦੇ ਜਿਹੜੀ ਹੈ ਪਾਣੀ ਦੀ ਤਰ੍ਹਾਂ ਤਰਲ ਬਣ ਜਾਂਦੀ ਹੈ। ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਦੋਸਤੋ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਨਾ ਇਸ ਚੀਜ਼ ਦਾ ਨਾਂ ਜ਼ਰੂਰ ਦੱਸਿਓ। ਮੈਨੂੰ ਲੱਗਦਾ ਪਤਾ ਤਾਂ ਬਹੁਤ ਜਣਿਆਂ ਨੂੰ ਹੋਣਾ, ਪਰ ਜਿਹੜਾ ਇਸ ਚੀਜ਼ ਦਾ ਨਾਂ ਕਿਸ ਕਿਸ ਨੂੰ ਪਤਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਚੀਜ਼ ਨਾ ਜਦੋਂ ਪਲੇਟ 'ਚ ਪਾ ਲਈਏ, ਚਾਹੇ ਤਰਲ ਪਦਾਰਥ ਆ, ਪਰ ਕਿਤੇ ਵੀ ਸਿੱਟਿਆ ਨਹੀਂ ਜਾਂਦਾ, ਇਹ ਠੋਸ ਹੋ ਜਾਂਦਾ ਤੇ ਇੰਨਾ ਜ਼ਿਆਦਾ ਠੋਸ ਹੋ ਜਾਂਦਾ ਤੇ ਜਦੋਂ ਇਸ ਨੂੰ ਮੁਲਾਇਮ ਤਰੀਕੇ ਦੇ ਨਾਲ ਟੱਚ ਕੀਤੇ ਜਾਵੇ ਤਾਂ ਇਹ ਪਾਣੀ ਦੀ ਤਰ੍ਹਾਂ ਵਹਿ ਜਾਂਦਾ। ਕਹਿੰਦੇ ਨਹੀਂ, ਜਿਵੇਂ ਵਰਤੋਂਗੇ ਉਸੇ ਤਰੀਕੇ ਦੇ ਨਾਲ ਟਰੀਟ ਕਰਦਾ ਇਹ ਜਿਹੜਾ ਕਹਿ ਸਕਦੇ ਹਾਂ ਵੀ ਇੱਕ ਆਟਾ ਹੈਗਾ। ਤੇ ਤੁਸੀਂ ਦੱਸਿਓ ਵੀ ਹੁਣ ਕਿਸ ਚੀਜ਼ ਦਾ ਆਟਾ ਹੈਗਾ ਤੇ ਕਿਵੇਂ ਕਿਸ ਕਿਸ ਨੇ ਇਹਨੂੰ ਵਰਤਿਆ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਣਾ ਵੀ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਪੈਣ ਵਾਲੀ ਚੀਜ਼ ਹੈ ਤੇ ਹਰ ਇੱਕ ਫਾਸਟ ਫੂਡ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾਂਦਾ। ਪਹਿਲਾਂ ਤਾਂ ਇਸਦਾ ਘੋਲ ਬਣਾ ਲਿਆ, ਦੇਖੋ ਤੁਸੀਂ, ਪਾਣੀ ਪਾ ਲਓ ਇਹਦੇ ਵਿੱਚ ਮਾਤਰਾ ਅਨੁਸਾਰ ਤੇ ਲਾਸਟ ਦੇ ਵਿੱਚ ਤੁਸੀਂ ਇਹ ਜ਼ਰੂਰ ਦੱਸਿਓ ਵੀ ਇਹ ਚੀਜ਼ ਕੀ ਹੈ। ਤੇ ਆਹ ਵੀਡੀਓ ਦੇਖੀ ਜਾਓ ਪਹਿਲਾਂ ਤਾਂ। ਜੇ ਇਹਦੇ ਵਿੱਚ ਪਾਣੀ ਪਾਇਆ ਤੇ ਪਾਣੀ ਪਾਉਣ ਤੋਂ ਬਾਅਦ ਜਦੋਂ ਇਸ ਦੇ ਵਿੱਚ ਇਹ ਆਟਾ ਪਾਇਆ ਜਾਂਦਾ ਤਾਂ ਫਿਰ ਜਦੋਂ ਘੋਲਿਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਜਿਹੜੀ ਚੀਜ਼ ਹੈ, ਜਦੋਂ ਜਿਵੇਂ ਜਿੰਨੇ ਪਿਆਰ ਦੇ ਨਾਲ ਤੁਸੀਂ ਇਸ ਨੂੰ ਟੱਚ ਕਰੋਗੇ ਤਾਂ ਇਹ ਬਹੁਤ ਜ਼ਿਆਦਾ ਸੌਫਟ ਹੋ ਜਾਂਦੀ ਹੈ, ਤਰਲ ਦੀ ਤਰ੍ਹਾਂ ਹੱਥ ਦੇ ਵਿੱਚ ਆਉਂਦੀ ਹੈ। ਪਰ ਜੇ ਤੁਸੀਂ ਹਾਰਡ ਤਰੀਕੇ ਦੇ ਨਾਲ ਇਹਨੂੰ ਟੱਚ ਕਰੋਗੇ ਤਾਂ ਆਹ ਦੇਖੋ ਤੁਸੀਂ ਕਿਵੇਂ ਇਹਦੇ ਗੋਲੇ ਬਣ ਜਾਂਦੇ ਹੱਥ ਦੇ ਵਿੱਚ। ਆਹ ਦੇਖੋ, ਤਸਵੀਰਾਂ ਬਿਆਨ ਕਰਦੀਆਂ ਦੋਸਤੋ ਕਿ ਕੁਦਰਤ ਤੇ ਕੁਦਰਤੀ ਚੀਜ਼ਾਂ, ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਇਸ ਤਰੀਕੇ ਨਾਲ ਵੀ ਰਿਐਕਟ ਕਰਦੀਆਂ। ਤੇ ਇਹ ਆਟਾ ਇਸ ਤਰੀਕੇ ਨਾਲ ਰਿਐਕਟ ਕਰਦਾ, ਜਿਵੇਂ ਇੱਕ ਛੂਈ ਮੂਈ ਦੇ ਪੌਦੇ ਬਾਰੇ ਸਭ ਨੇ ਸੁਣਿਆ ਹੋਇਆ ਵੀ ਉਹਨੂੰ ਹੱਥ ਲਾਉਂਦੇ ਆ ਤਾਂ ਉਹ ਸੁੰਗੜ ਕੇ ਇਕੱਠਾ ਹੋ ਜਾਂਦਾ। ਉਸੇ ਤਰ੍ਹਾਂ ਆਹ ਜਿਹੜਾ ਆਟਾ ਦੇਖੋ ਤੁਸੀਂ ਵੀ ਜੇ ਇਹਨੂੰ ਹੱਥ ਦੇ ਵਿੱਚ ਆਪਾਂ ਲੱਡੂ ਦੀ ਤਰ੍ਹਾਂ ਵੀ ਵੱਟ ਸਕਦੇ ਹਾਂ, ਮੁੱਕੇ ਮਾਰ ਕੇ ਦੇਖ ਲਓ ਤੁਸੀਂ, ਆਹ ਮੁੱਕੇ ਵੀ ਮਾਰ ਕੇ ਦੇਖ ਲਏ, ਫਿਰ ਵੀ ਜਿਹੜਾ ਕੋਈ ਛਿੱਟਾ ਤੱਕ, ਜਿਹੜਾ ਬੂੰਦ ਦਾ ਛਿੱਟਾ ਤੱਕ ਜਿਹੜਾ ਉੱਤੇ ਨਹੀਂ ਪੈਂਦਾ। ਪਰ ਜੇ ਇਹਨੂੰ ਤੁਸੀਂ ਪਿਆਰ ਦੇ ਨਾਲ ਟੱਚ ਕਰੋਗੇ ਤਾਂ ਇਹ ਪਾਣੀ ਦੀ ਤਰ੍ਹਾਂ ਟੱਚ ਹੁੰਦਾ, ਪਰ ਜੇ ਇਹਨੂੰ ਚੱਕ ਕੇ ਤੁਸੀਂ ਇਹਦਾ ਲੱਡੂ ਬਣਾ ਲਓਗੇ ਤਾਂ ਲੱਡੂ ਵੀ ਆਹ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਵੱਟਿਆ ਜਾਂਦਾ। ਤੇ ਵੱਟ ਕੇ ਜਦੋਂ ਹੱਥ ਦੇ ਵਿੱਚ ਇਹਨੂੰ 2 ਮਿੰਟ ਜਾਂ ਅੱਧਾ ਮਿੰਟ ਵੀ ਹੱਥ ਦੇ ਵਿੱਚ ਰੱਖ ਲਿਆ ਤਾਂ ਇਹ ਤਰਲ ਪਦਾਰਥ ਬਣ ਜਾਂਦਾ। ਆਹ ਦੇਖੋ ਤੁਸੀਂ, ਵੀਡੀਓ ਨਾਲ ਨਾਲ ਚੱਲੀ ਜਾਂਦੀ ਹੈ, ਵੀਡੀਓ ਦੇਖੀ ਜਾਓ ਤੇ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਨਾ। ਆਹ ਦੇਖੋ, ਹੱਥ ਵੀ ਮਾਰ ਕੇ ਦਿਖਾ ਦੇ ਤੁਹਾਨੂੰ ਵੀ ਕੀ ਕੁਝ ਬਣ ਰਿਹਾ ਇਹਦਾ। ਪਰ ਜਿੰਨਾ ਚਿਰ ਇਹ ਹਾਰਡ ਹੈ, ਉਨਾ ਚਿਰ ਇਹਦੇ ਉੱਤੇ ਚਾਹੇ ਪੱਥਰ ਮਾਰੀ ਜਾਓ, ਚਾਹੇ ਮਾਰੋ ਇੱਟਾਂ, ਇਹ ਜਮ੍ਹਾਂ ਨਹੀਂ ਹਿੱਲਣਾ। ਪਰ ਜਦੋਂ ਹੱਥ ਦੇ ਵਿੱਚ ਇਹਨੂੰ ਸੌਫਟ ਤਰੀਕੇ ਨਾਲ ਫੜ ਲਓਗੇ ਤਾਂ ਆਹ ਦੇਖੋ ਤੁਸੀਂ, ਤਰਲ ਪਦਾਰਥ ਬਣ ਕੇ ਇਹ ਥੱਲੇ ਡਿੱਗ ਪੈਂਦਾ। ਤੇ ਦੋਸਤੋ, ਤੁਸੀਂ ਕਿਸ ਕਿਸ ਨੇ ਇਹ ਪ੍ਰੋਜੈਕਟ ਬਣਾ ਕੇ ਦੇਖਿਆ ਯਾਰ, ਉਹ ਜ਼ਰੂਰ ਦੱਸਿਓ। ਤੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਹੀ ਆਉਂਦਾ ਇਹ ਤੇ ਕਿਸ ਕਿਸ ਨੇ ਹਰ ਇੱਕ ਫਾਸਟ ਫੂਡ ਦੇ ਵਿੱਚ ਪੈਂਦਾ ਕਹਿੰਦੇ। ਤੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਦੇਖੋ ਤੁਸੀਂ ਕਿੱਡੇ ਤਕੜੇ ਕਰਿਸ਼ਮੇ ਹੋ ਜਾਂਦੇ ਆ। ਪਲੇਟ ਹੱਥ ਦੇ ਵਿੱਚ ਫੜੀ ਹੈ, ਇਹਦੇ ਵਿੱਚ ਆਟਾ ਪਿਆ ਗਾ, ਲਓ ਸਿੱਟ ਕੇ ਕੋਸ਼ਿਸ਼ ਕਰ ਲਈ ਸਿੱਟ ਕੇ ਦੇਖਣ ਦੀ, ਪਰ ਡਿੱਗਿਆ ਨਹੀਂ ਕਿਸੇ ਪਾਸੇ ਵੀ, ਨਾ ਹਿੱਲਿਆ, ਨਾ ਉੱਤੇ ਪੈਂਦਾ, ਨਾ ਕਿਤੇ ਡਿੱਗਦਾ। ਪਰ ਜਦੋਂ ਇਹਨੂੰ ਪੋਲੇ ਤਰੀਕੇ ਨਾਲ ਹੱਥ 'ਚ ਫੜਿਆ ਤਾਂ ਆਹ ਦੇਖੋ ਤੁਸੀਂ ਕਿਵੇਂ ਇਹਦੀਆਂ ਪੱਟੀਆਂ ਬਣ ਬਣ ਕੇ, ਜਿਹੜਾ ਪੱਥਰ ਬਣ ਬਣ ਕੇ ਥੱਲੇ ਜਿਹੜਾ ਮੁਲਾਇਮ ਤਰੀਕੇ ਨਾਲ ਡਿੱਗਦਾ, ਪਰ ਹੱਥ ਦੇ ਵਿੱਚ ਜਦੋਂ ਇਸ ਨੂੰ ਹਾਰਡ ਤਰੀਕੇ ਨਾਲ ਫੜਦੇ ਆ ਤਾਂ ਲੱਡੂ ਬਣ ਜਾਂਦਾ। ਪਰ ਜਦੋਂ ਹੱਥ ਦੇ ਵਿੱਚ ਇਸ ਨੂੰ ਉਛਾਲਦੇ ਆ ਤਾਂ ਵੀ ਤਰਲ ਪਦਾਰਥ ਬਣ ਜਾਂਦਾ। ਇਹਨੂੰ ਸਿਰਫ ਕੁਝ ਸੈਕਿੰਡ ਚਾਹੀਦੇ ਹੁੰਦੇ ਆ ਤਰਲ ਪਦਾਰਥ ਬਣਨ ਵਾਸਤੇ। ਪਹਿਲਾਂ ਤਾਂ ਵੀਡੀਓ ਦੇ ਵਿੱਚ ਤੁਸੀਂ ਕੀ ਸਮਝੇ ਹੋ, ਜਰੂਰ ਦੱਸਿਓ ਤੇ ਕਮੈਂਟ ਕਰਕੇ ਇਹ ਜਰੂਰ ਦੱਸਿਓ ਵੀ ਇਹ ਚੀਜ਼ ਕੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਦੇਖਦੇ ਰਹੋ ਚੈਨਲ ਤੇ। ਤੁਹਾਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।